NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਦੇ ਪ੍ਰਸਿੱਧ ਹਸਪਤਾਲ ਡੀਐਮਸੀ ਐਂਡ ਐਚ ਨੇ ਗੈਸਟ੍ਰੋਇੰਟੇਸਟਾਈਨਲ ਸਿਹਤ ਸੰਭਾਲ ਦੇ ਖੇਤਰ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹ ਹਸਪਤਾਲ ਇਲਾਕੇ ਵਿੱਚ ਪਹਿਲਾ ਹੈ ਜਿਸ ਨੇ ਐਲੋਕਾ ਐਰਾਈਟਾ 850 ਐਂਡੋਸਕੋਪਿਕ ਅਲਟਰਾਸਾਊਂਡ ਸਿਸਟਮ ਇੰਸਟਾਲ ਕੀਤਾ ਹੈ। ਅੱਜ ਕੱਲ੍ਹ ਦੀ ਤਬਦੀਲ ਰਹੀ ਲਾਈਫਸਟਾਈਲ ਅਤੇ ਖਾਣ ਪੀਣ ਕਾਰਨ ਪੇਟ ਦੀਆਂ ਬਿਮਾਰੀਆਂ ਵਿੱਚ ਵਾਧਾ ਹੋ ਰਿਹਾ ਹੈ। ਇਹਨਾਂ ਰੋਗਾਂ ਦੀ ਸਮੇਂ ਸਿਰ ਅਤੇ ਸਹੀ ਜਾਂਚ ਕਰਨਾ ਇਲਾਜ ਲਈ ਬਹੁਤ ਜ਼ਰੂਰੀ ਹੋ ਗਿਆ ਹੈ। EUS ਇੱਕ ਅਜਿਹੀ ਟੈਕਨੋਲੋਜੀ ਹੈ ਜੋ ਬਿਨਾਂ ਵੱਡੀ ਸਰਜਰੀ ਦੇ ਸਟੀਕ ਅਤੇ ਘੱਟ ਹਾਨੀਕਾਰਕ ਤਰੀਕੇ ਨਾਲ ਬਿਮਾਰੀ ਦੀ ਪਛਾਣ ਕਰਦੀ ਹੈ। ਐਲੋਕਾ ਐਰਾਈਟਾ 850 ਇੱਕ ਨਵੀਨਤਮ ਮਸ਼ੀਨ ਹੈ ਜੋ ਪੇਟ, ਪੈਨਕ੍ਰੀਅਸ, ਜਿਗਰ ਅਤੇ ਪਿੱਤ ਦੀ ਨਲੀ ਨਾਲ ਜੁੜੀਆਂ ਬਿਮਾਰੀਆਂ ਦੀ ਜਾਂਚ ਵਿੱਚ ਬਹੁਤ ਮਦਦਗਾਰ ਹੈ। ਇਹ ਸਿਸਟਮ ਪੈਂਕਰੀਆਟਿਕ, ਅੰਨ ਦੀ ਥੈਲੀ, ਗਲੇ ਅਤੇ ਰੈਕਟਮ ਦੇ ਸ਼ੁਰੂਆਤੀ ਕੈਂਸਰ, ਪਿੱਤ ਦੀ ਪੱਥਰੀ ਅਤੇ ਹੋਰ ਘਾਤਕ ਬਿਮਾਰੀਆਂ ਦਾ ਸਟੀਕ ਪਤਾ ਲਗਾਉਣ ਦੀ ਸਮਰੱਥਾ ਰੱਖਦਾ ਹੈ। ਇਹ ਮਸ਼ੀਨ ਕੁਝ ਨਵੀਂ ਥੈਰੇਪੀਕਲ ਕਾਰਵਾਈਆਂ ਨੂੰ ਵੀ ਆਸਾਨ ਬਣਾ ਦਿੰਦੀ ਹੈ, ਜਿਵੇਂ ਕਿ ਪੈਨਕ੍ਰੀਆਟਿਕ ਸਿਊਡੋਸਿਸਟ ਦੀ ਡਰੇਨੇਜ, ਜੋ ਹੁਣ ਬਿਨਾਂ ਸਰਜਰੀ ਦੇ ਕੀਤੀ ਜਾ ਸਕਦੀ ਹੈ। EUS ਰਾਹੀਂ ਗੈਸਟ੍ਰੋਜੇਜੂਨੋਸਟੋਮੀ ਕਰਨੀ, ਪੈਂਕ੍ਰੀਆਟਿਕ ਟਿਊਮਰ ਲਈ ਰੇਡੀਓ ਫ੍ਰੀਕੁਐਂਸੀ ਅਤੇ ਫਿਡਿਊਸ਼ੀਅਲ ਪਲੇਸਮੈਂਟ ਅਤੇ ਗੈਸਟ੍ਰਿਕ ਵੈਰਿਸਿਸ ਵਿੱਚ ਖੂਨ ਵਗਣ ਨੂੰ ਰੋਕਣ ਲਈ ਗਲੂ ਅਤੇ ਕੋਇਲਿੰਗ ਵਰਗੀ ਵਿਧੀਆਂ। ਇਹਨਾਂ ਤੋਂ ਇਲਾਵਾ ਕੈਂਸਰ ਦੀ ਸਟੀਕ ਪੜਚੋਲ ਅਤੇ ਸੈਂਪਲ ਲੈਣ ਦੀ ਪ੍ਰਕਿਰਿਆ ਵੀ ਹੁਣ ਬਿਨਾਂ ਵੱਖਰੀ ਬਾਇਓਪਸੀ ਦੇ ਕੀਤੀ ਜਾ ਸਕਦੀ ਹੈ। ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਨੇ ਕਿਹਾ ਕਿ ਇਸ ਨਵੀਂ ਟੈਕਨੋਲੋਜੀ ਦੇ ਇੰਟੀਗ੍ਰੇਸ਼ਨ ਅਤੇ ਡਾਕਟਰਾਂ ਦੀ ਤਜਰਬੇਕਾਰ ਟੀਮ ਨਾਲ ਹੁਣ ਹਸਪਤਾਲ ਵਿਸ਼ਵ ਪੱਧਰੀ ਜਾਂਚ ਅਤੇ ਇਲਾਜ ਦੇਣ ਦੇ ਯੋਗ ਬਣ ਗਿਆ ਹੈ। ਉਹਨਾਂ ਦੱਸਿਆ ਕਿ ਇਹ ਇਲਾਕੇ ਦੀ ਸਿਹਤ ਸੇਵਾ ਲਈ ਇੱਕ ਵੱਡਾ ਮੋੜ ਹੈ ਜੋ ਮਰੀਜ਼ਾਂ ਨੂੰ ਤੇਜ਼, ਸਹੀ ਅਤੇ ਵਧੀਆ ਇਲਾਜ ਦੇਵੇਗਾ, ਖਾਸ ਕਰਕੇ ਗੈਸਟ੍ਰੋ ਬਿਮਾਰੀਆਂ ਅਤੇ ਕੈਂਸਰ ਵਾਲਿਆਂ ਨੂੰ। ਡਾਕਟਰ ਅਜੀਤ ਸੂਦ, ਜੋ ਕਿ ਗੈਸਟ੍ਰੋਐਂਟਰੋਲੋਜੀ ਵਿਭਾਗ ਦੇ ਪ੍ਰੋਫੈਸਰ ਤੇ ਹੈੱਡ ਹਨ, ਅਤੇ ਡਾਕਟਰ ਵਰੁਣ ਮਹਿਤਾ, ਜੋ ਐਂਡੋ ਸਰਜੀਕਲ ਕੰਪਲੈਕਸ ਦੇ ਇੰਚਾਰਜ ਹਨ, ਉਹਨਾਂ ਕਿਹਾ ਕਿ ਅਸੀਂ ਇਲਾਕੇ ਵਿੱਚ ਪਹਿਲੀ ਵਾਰ ਇਹ ਐਡਵਾਂਸ EUS technology ਲੈ ਕੇ ਆ ਰਹੇ ਹਾਂ, ਜਿਸ ਤੇ ਸਾਨੂੰ ਮਾਣ ਹੈ। ਉਹਨਾਂ ਦੱਸਿਆ ਕਿ ਇਸ ਮਸ਼ੀਨ ਨਾਲ ਜਾਂਚ ਦੀ ਸਟੀਕਤਾ ਵਧੇਗੀ, ਇਲਾਜ ਦੀ ਸਮਰੱਥਾ ਵੀ ਵਧੇਗੀ ਅਤੇ ਮਰੀਜ਼ਾਂ ਨੂੰ ਸਮੇਂ ਸਿਰ ਬਿਹਤਰ ਨਤੀਜੇ ਮਿਲਣਗੇ। ਇਹ ਉਪਕਰਨ ਪੰਜਾਬ ਅਤੇ ਆਸ-ਪਾਸ ਦੇ ਸੂਬਿਆਂ ਲਈ ਗੈਸਟ੍ਰੋ ਸਿਹਤ ਸੰਭਾਲ ਦੇ ਖੇਤਰ ਵਿੱਚ ਇੱਕ ਨਵਾਂ ਯੁੱਗ ਲੈ ਕੇ ਆਵੇਗਾ।